ਚਾਰ ਮਹੀਨੇ ਬਾਅਦ ਵੇਖਿਆ ਤੈਨੂੰ ਕਿੱਥੇ ਗਈ ਸਾਂ ਨੀ ਭੈਣਾ ਮੇਰਾ ਵਿਆਹ ਹੋ ਗਿਆ ਲੈ ਵਧਾਈਆਂ ਨੀ ਮੇਰੇ ਵਧਾਈਆਂ ਆਣ ਫੇਰੇ ਨੀ ਭੈਣ ਵੀ ਇੱਥੇ ਬੜੀਆਂ ਵਧਾਈਆਂ ਨੀ ਚੁੱਪ ਕਰੋ ਕਾ ਦੀਆਂ ਵਧਾਈਆਂ ਕਿਉਂ ਨੀ ਮੇਰਾ ਵਿਆਹ ਹੋ ਗਿਆ ਬਿਹਾਰ ਚ ਹੈ ਨੀ ਮੇਰਾ ਘਰ ਵਾਲਾ ਪਾਣ ਖਾ ਖਾ ਕੇ ਪਾਣ ਖਾ ਖਾ ਕੇ ਮੂ ਲਾਲ ਕਰ ਕਰ ਕੇ ਕਿਤੇ ਉੱਥੇ ਪਤਕਾਰੀ ਬਾਰੇ ਹਾਏ ਕਿਤੇ ਪਚਕਾਰੀ ਮਾਰ ਕਿਤੇ ਇੱਥੇ ਪਚਕਾਰੀ ਮਾਰ ਕਦੇ ਇੱਥੇ ਪਚਕਾਰੀ ਮਾਰ ਮੈਂ ਕਿਹਾ ਭਈਆ ਜੀ ਮਤ ਮਾਰੋ ਪਚਕਾਰੀ ਹਾਂ ਨਾ ਪਹਿਣਾ ਮੈਨੂੰ ਹਮ ਕੋ ਦਬਕੋ ਬੋਲ ਗਿਆ ਮੈਂ ਇਹ ਛੱਡ ਹੈ ਛੱਡ ਤਾਂ ਉਹ ਹੋਰ ਚੰਗਾ ਕੀਤਾ ਨਾ ਚੰਗਾ ਕੀਤਾ ਬੇਸ਼ੱਕ ਕੀਤਾ ਨਹੀਂ ਚੰਗਾ ਕੀਤਾ ਨਾ ਇਹਨੇ ਬੜਾ ਵਧੀਆ ਕੀਤਾ ਤੂੰ ਪਰ ਪੈਣਾ ਮੇਰਾ ਹਜੇ ਕੰਮ ਖਤਮ ਨਹੀਂ ਹੋਇਆ ਮੇਰੀ ਸਟੋਰੀ ਇੱਥੇ ਨਹੀਂ ਮੁੱਕੀ ਹੋ ਗਿਆ ਫਿਰ ਨਹੀਂ ਮੈਂ ਫਿਰ ਦੂਜਾ ਵਿਆਹ ਕਰਾ ਲਿਆ ਜਾ ਹਰਨੀ 3 ਮਹੀਨਿਆਂ ਚ ਮੈਂ ਕਰਾ ਲਿਆ ਮੁੜ ਕੇ ਦੂਜਾ ਵਿਆਹ ਅੱਛਾ ਨਹੀਂ ਵਿਆਹ ਕਰਾ ਲਿਆ ਮੈਂ ਮਦਰਸੀ ਨਾਲ ਮਦਰਾਸੀ ਤੂੰ ਕਹਿੰਦਾ ਚੰਗੇ ਹੁੰਦੇ ਮੈਂ ਵੀ ਬੜਾ ਸਮਝੀ ਸੀ ਮਦਰਾਸੀ ਪਹਿਲਾਂ ਬੜੇ ਚੰਗੇ ਹੁੰਦੇ ਚੰਗਾ ਨਹੀਂ ਸੀ ਉਹ ਕਿੱਥੇ ਚੰਗਾ ਕਦੀ ਕਹਿੰਦਾ ਮੈਨੂੰ ਡੋਸਾ ਬਣਾ ਦੇ ਕਦੀ ਮੈਨੂੰ ਫਾਫੜਾ ਕਦੇ ਢੋਲਕਾ ਭੈਣ ਜੀ ਪਤਾ ਨਹੀਂ ਕਿੱਦਾਂ ਦੇ ਨਾਲ ਲਿੰਦਾ ਸੀ ਖਾਣੇ ਪੀਣੇ ਦੇ ਜਿੱਤਰਾ ਬੰਬ ਸੁੱਟਣ ਦਿਆ ਓਏ ਇਹ ਰੋਜ਼ ਰਾਤ ਨੂੰ ਡੋਕਲੇ ਬਣਾ ਬਣਾ ਕੇ ਨਹੀਂ ਡੋਸੇ ਖਵਾ ਖਵਾ ਕੇ ਇਹੋ ਸਲਾਰਾ ਨੇਡਲੀਆਂ ਪਿੱਟਲੀਆਂ ਪੈਣਾ ਤੈਨੂੰ ਕੀ ਕੀ ਨਾ ਦੱਸਾਂ ਮੈਂ ਤਾਂ ਥੱਕ ਗਈ ਹਾਰ ਕੇ ਮੈਂ ਕਿਹਾ ਮਦਰਾਸੀ ਬਾਬਾ ਮੇਰੇ ਵਾਲੀ ਰੋਟੀ ਖਾ ਲਾ ਮੇਰੇ ਵਾਲਾ ਖਾਣਾ ਖਾ ਲਾ ਲੇਕਿਨ ਨਾ ਪੜਾ ਮੈਨੂੰ ਇੰਗਲੀ ਪਿੰਗਲੀ ਬੋਲ ਕੇ ਆ ਮੈਂਨਾ ਕੀਤਾ ਅਜੇ ਕਿੱਥੇ ਹੋਈ ਮੇਰੇ ਦਰਦ ਦੇ ਪੀੜ ਘੱਟ ਨਹੀਂ ਹੋਈ ਪੈਣਾ ਹਜੇ ਮੇਰੇ ਦੁੱਖ ਹੋਰ ਡਾਡੇ ਡੇ ਨਤੀਜਾ ਵਿਆਕ ਜੋ ਵਿਆਹ ਕਰਾਇਆ ਤੂੰ ਆਪਣੇ ਪੰਜਾਬੀ ਨਾਲ ਜੱਟ ਚੰਗੇ ਹੁੰਦੇ ਆ ਆਹੋ ਜੱਟ ਚੰਗੇ ਹੁੰਦੇ ਆ ਸਾਗ ਲਿਆਉਂਦੇ ਆ ਪੈਲੀਆਂ ਚੋਂਦੇ ਛੱਲੀਆਂ ਲੱਗਦੀਆਂ ਚੋਨਾ ਕਰਦਾ ਚੋਨਾ ਰੰਗ ਦਾਲਾ ਸੂਰਜ ਮੁਖੀ ਦੇ ਫੁੱਲ ਤੇ ਲੜਾ ਬੈਣ ਮੈਂ ਤੇ ਕਿਹਾ ਚੱਲ ਚੰਗਾ ਆ ਪੰਜਾਬੀ ਨਾਲ ਵਿਆਹ ਕਰਾਇਆ ਪਰ ਮੇਰੇ ਨਾਲ ਬੜੀ ਮਾੜੀ ਹੋਈ ਹੈ ਉਹਦੇ ਕੀ ਹੋਣੀ ਨਹੀਂ ਬੜੀ ਮਾੜੀ ਹੋਈ ਰੋਜ਼ ਰਾਤ ਨੂੰ ਮਾਰ ਕੇ ਇੱਕ ਦਰਵਾਟ ਦਾ ਸੀ ਮਿਸ਼ਰਾ ਪੀ ਪੀ ਕੇ ਮੈਨੂੰ ਰੋਜ਼ ਹੀ ਕੁੱਟਦਾ ਸੀ ਮੈਂ ਬੜਾ ਸਮਝਾਇਆ ਸਰਦਾਰ ਜੀ ਤੁਸੀਂ ਐਦਾਂ ਸ਼ਰਾਬ ਨਾ ਪੀਓ ਇਹ ਚੰਗੀ ਚੀਜ਼ ਨਹੀਂ ਮੈਂ ਤੀ ਦੀ تن ਮਾਂ ਦੀ ਭੈਣ ਦੀ ਬੋਲ ਗਿਆ ਮੈਂ ਨਾਜਕ ਦੀ ਪਟਿਆਰ ਨਾ ਪੁੱਛਿਓ ਫਿਰ ਮੈਂ ਨਹੀਂ ਚੌਥਾ ਕਰਵਾਇਆ ਪੈਣਾ ਜੇ ਮੈਂ ਚੌਥਾ ਕਰਵਾ ਦਿੰਦੀ ਨਾ ਤੇ ਅੱਜ ਤੁਹਾਡੇ ਨਾਲ ਚਾਰ ਪੰਜ ਜੜੇ ਹੋਰ ਬੈਠੇ ਹੁੰਦੇ ਪੈਣਾ ਮੇਰਾ ਵੀ ਚੌਥਾ ਹੁੰਦਾ ਹਾਏ ਹਾਏ